ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Amrit Tech YouTube channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ, P triple S B board ਵੱਲੋਂ ਇਸ਼ਤਿਹਾਰ ਨੰਬਰ ਚੌਦਾਂ ਬਟਾ ਦੋ ਹਜ਼ਾਰ ਚੌਵੀ ਦੇ ਦੌਰਾਨ Excise and taxation inspector ਦੀਆਂ ਇਕਤਾਲੀ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਕੌਣ-ਕੌਣ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦਾ, ਉਮਰ ਹੱਦ ਕੀ ਰਹੂਗੀ, ਐਪਲੀਕੇਸ਼ਨ ਫੀਸ ਕਿੰਨੀ ਹੈ, ਸੈਲਰੀ ਕੀ ਦਿੱਤੀ ਜਾਊਗੀ, ਇਸ ਸੰਬੰਧੀ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਅੱਗੇ ਦੱਸਾਂਗੇ। ਦੋਸਤੋ, ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਨੂੰ ਔਨ ਕਰ ਲੈਣਾ, ਤਾਂ ਕਿ ਜਦ ਵੀ ਕੋਈ ਵੀਡੀਓ ਅਪਲੋਡ ਕਰੀਏ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਤਾਂ ਦੋਸਤੋ, ਹੁਣ ਚੱਲਦੇ ਹਾਂ ਨੋਟੀਫਿਕੇਸ਼ਨ ਤੇ। ਦੋਸਤੋ, ਇਸ਼ਤਿਹਾਰ ਨੰਬਰ ਚੌਦਾਂ ਬਟਾ ਦੋ ਹਜ਼ਾਰ ਚੌਵੀ ਦਿੱਤਾ ਹੋਇਆ। ਇਸ ਇਸ਼ਤਿਹਾਰ ਦੇ ਦੌਰਾਨ ਇਹਨਾਂ ਨੇ ਪਹਿਲਾਂ ਪੋਸਟਾਂ ਅਨਾਉਂਸ ਕੀਤੀਆਂ ਸੀਗੀਆਂ ਛੇ ਬਾਰਾਂ ਦੋ ਹਜ਼ਾਰ ਚੌਵੀ ਨੂੰ, ਜਿਹੜਾ ਕਿ ਇਸ਼ਤਿਹਾਰ ਪ੍ਰਕਾਸ਼ਿਤ ਹੋਇਆ ਸੀਗਾ। ਤੇ ਇਹਦੇ ਵਿੱਚ ਇਹਨਾਂ ਨੇ ਇੱਕ ਇੱਕ ਦੋ ਹਜ਼ਾਰ ਪੱਚੀ ਤੋਂ ਇਹ ਆਨਲਾਈਨ ਪੋਸਟਾਂ ਭਰਨੀਆਂ ਸ਼ੁਰੂ ਹੋਈਆਂ ਨੇ ਤੇ ਇਹਨਾਂ ਪੋਸਟਾਂ ਨੂੰ ਭਰਨ ਦੀ ਜਿਹੜੀ ਆਖਰੀ ਮਿਤੀ ਹੈਗੀ, ਉਹ ਇੱਕੀ ਇੱਕ ਦੋ ਹਜ਼ਾਰ ਪੱਚੀ ਹੈ ਜੀ। ਤੇ ਸ਼ਾਮ ਪੰਜ ਵਜੇ ਤੱਕ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਇੱਕੀ ਇੱਕ ਦੋ ਹਜ਼ਾਰ ਪੱਚੀ ਤੋਂ ਸ਼ਾਮ ਪੰਜ ਵਜੇ ਤੋਂ ਬਾਅਦ ਇਹ ਜਿਹੜਾ ਪੋਰਟਲ ਹੈ, ਇਹ ਬੰਦ ਹੋ ਜਾਣਾ। ਅੱਗੇ ਫੀਸ ਤੁਸੀਂ ਅੱਗੇ ਚੌਵੀ ਇੱਕ ਦੋ ਹਜ਼ਾਰ ਪੱਚੀ ਤੱਕ ਭਰ ਸਕਦੇ ਹੋ, ਕਿਉਂਕਿ ਇਹਨਾਂ ਪੋਸਟਾਂ ਦੀ ਜਿਹੜੀ ਫੀਸ ਹੁੰਦੀ ਆ, ਉਹ ਥਰਡ ਡੇ ਫਿਲ ਜਿਹੜੀ ਕਿ ਫਿਲ ਕੀਤੀ ਜਾਂਦੀ ਆ, ਤੀਜੇ ਦਿਨ ਭਰੀ ਜਾਂਦੀ ਆ। ਇਸ ਕਰਕੇ ਤੁਸੀਂ ਇੱਕੀ ਇੱਕ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਜਿਹੜੀ ਪੋਸਟ ਆ, ਉਸ ਨੂੰ ਅਪਲਾਈ ਕਰ ਸਕਦੇ ਹੋ ਤੇ ਫੀਸ ਤੁਸੀਂ ਚੌਵੀ ਇੱਕ ਦੋ ਹਜ਼ਾਰ ਪੱਚੀ ਤੱਕ ਭਰ ਸਕਦੇ ਹੋ। ਅੱਗੇ ਇਹਨਾਂ ਪੋਸਟਾਂ ਦੀ ਕੈਟਾਗਰੀ ਵਾਈਜ਼ ਵੰਡ ਕੀਤੀ ਹੋਈ ਆ, ਜਿਵੇਂ ਕਿ ਇੱਥੇ ਇਹਨਾਂ ਨੇ ਦਿੱਤਾ ਹੋਇਆ, ਜਿਹੜੀਆਂ ਜਨਰਲ ਕੈਟਾਗਰੀ ਆ, ਉਹਦੀਆਂ ਪੰਦਰਾਂ ਪੋਸਟਾਂ ਨੇ ਜੀ। ਜਨਰਲ ਕੈਟਾਗਰੀ ਦੀਆਂ ਪੰਦਰਾਂ ਪੋਸਟਾਂ ਨੇ, ਐਸਸੀ ਐਮ ਐਂਡ ਬੀ ਦੀਆਂ ਛੇ ਪੋਸਟਾਂ ਨੇ, ਐਸਸੀ ਆਰ ਐਂਡ ਓ ਦੀਆਂ ਦੋ ਪੋਸਟਾਂ ਨੇ, ਬੀਸੀ ਦੀਆਂ ਪੰਜ ਪੋਸਟਾਂ ਨੇ ਜੀ, ਤੇ ਐਕਸ ਸਰਵਿਸਮੈਨ ਦੀਆਂ ਜਿਹੜੀਆਂ ਕਿ ਜਨਰਲ ਦੀਆਂ ਸੈਲਫ ਡਿਪੈਂਡੈਂਟ ਦੀਆਂ ਤਿੰਨ ਪੋਸਟਾਂ ਨੇ, ex serviceman S C R O R and O ਦੀਆਂ ਦੋ ਪੋਸਟਾਂ ਨੇ ਤੇ ਸਪੋਰਟਸ ਜਨਰਲ ਦੀਆਂ ਦੋ ਪੋਸਟਾਂ ਨੇ। ਅੱਗੇ ਫਿਜ਼ੀਕਲੀ ਹੈਂਡੀਕੈਪਡ ਦੀ ਇੱਕ ਪੋਸਟ ਹੈ ਜੀ। ਅੱਗੇ ਚੱਲਦੇ ਹਾਂ, physically handicapped I D and M D ਦੀ ਇੱਕ ਪੋਸਟ ਹੈ ਤੇ ਇਕਨੋਮਿਕਲੀ ਵੀਕ ਸੈਕਸ਼ਨ ਦੀਆਂ ਚਾਰ ਪੋਸਟਾਂ ਨੇ। ਲੋੜੀਂਦੀ ਵਿੱਦਿਅਕ ਯੋਗਤਾ, ਐਜੂਕੇਸ਼ਨ ਕੁਆਲੀਫਿਕੇਸ਼ਨ ਕੀ ਹੈ? ਘੱਟ ਤੋਂ ਘੱਟ ਜਿਹੜਾ ਕਿ ਡਿਗਰੀ ਪਾਸ ਹੋਣਾ ਚਾਹੀਦਾ ਕੈਂਡੀਡੇਟ ਨੂੰ, ਜਿਹੜਾ ਕਿ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਜਾਂ ਇੰਸਟੀਚਿਊਟ ਤੋਂ ਹੋਣੀ ਚਾਹੀਦੀ ਆ, ਜਾਂ ਫਿਰ ਇਹਦੇ ਬਰਾਬਰ ਦੀ ਕੋਈ ਯੋਗਤਾ ਹੋਵੇ। ਅੱਗੇ ਨਾਲ ਹੀ ਇਹਦੇ ਘੱਟੋ ਘੱਟ ਇੱਕ ਸੌ ਵੀਹ ਘੰਟਿਆਂ ਦਾ ਜਿਹੜਾ ਕੰਪਿਊਟਰ ਦਾ ਕੋਰਸ ਹੋਣਾ ਚਾਹੀਦਾ, ਜਿਹਦਾ ਜਿਹੜਾ ਕਿ I S O ਨੌਂ ਹਜ਼ਾਰ ਇੱਕ ਸਰਟੀਫਾਈਡ ਹੋਣਾ ਚਾਹੀਦਾ ਗਾ, ਜਾਂ ਫਿਰ ਤੁਹਾਡਾ ਕੋਈ ਕੰਪਿਊਟਰ ਦਾ ਡਿਪਲੋਮਾ ਜਾਂ ਡਿਗਰੀ ਕੀਤੀ ਹੋਣੀ ਚਾਹੀਦੀ ਹੈ ਜੀ।
ਅਗਰ ਪੇ ਸਕੇਲ ਦੀ ਗੱਲ ਕਰੀਏ ਤਾਂ ਪੈਂਤੀ ਹਜ਼ਾਰ ਚਾਰ ਸੌ ਰੁਪਏ ਜਿਹੜਾ ਕਿ ਪੇ ਸਕੇਲ ਮਿਲਣੀ ਹੈ ਜੀ, ਜਿਹੜੀ ਕਿ ਐਸ ਜਿਹੜਾ ਕਿ ਨਿਯਮ ਆ ਉਹਦੇ ਅਨੁਸਾਰ, ਐਜ਼ ਪਰ ਸੈਵਨਥ ਸੀਪੀਸੀ ਦੁਆਰਾ, ਜਿਹੜੀ ਕਿ ਇਸ ਰੂਲ ਦੇ ਅਨੁਸਾਰ ਜਿਹੜੀ ਪੇ ਸਕੇਲ ਆ ਪੈਂਤੀ ਹਜ਼ਾਰ ਚਾਰ ਸੌ ਰੁਪਏ ਕੈਂਡੀਡੇਟ ਨੂੰ ਮਿਲਣੀ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇੱਕ ਇੱਕ ਦੋ ਹਜ਼ਾਰ ਪੱਚੀ ਤੱਕ ਉਮੀਦਵਾਰ ਦੀ ਉਮਰ ਘੱਟ ਤੋਂ ਘੱਟ ਅਠਾਰਾਂ ਸਾਲ ਤੇ ਵੱਧ ਤੋਂ ਵੱਧ ਸੈਂਤੀ ਸਾਲ ਹੋਣੀ ਚਾਹੀਦੀ ਆ। ਤੇ ਜਿਹੜੇ ਐਸਸੀ ਜਾਂ ਬੀਸੀ ਕੈਟਾਗਰੀ ਨੂੰ ਬਿਲੋਂਗ ਕਰਦੇ ਆ, ਉਹਨਾਂ ਵਾਸਤੇ ਜਿਹੜੀ ਏਜ ਹੈਗੀ ਉਹ ਪੰਜ ਸਾਲ ਐਸਸੀ ਤੇ ਐਸਟੀ ਵਾਸਤੇ ਹੁੰਦੀ ਆ ਤੇ ਤਿੰਨ ਸਾਲ ਦੀ ਛੋਟ ਜਿਹੜੀ ਕਿ ਬੀਸੀ ਜਾਂ ਓਬੀਸੀ ਕੈਟਾਗਰੀ ਵਾਸਤੇ ਹੁੰਦੀ ਆ। ਬਾਕੀ ਤੁਸੀਂ ਇਸ ਨੋਟੀਫਿਕੇਸ਼ਨ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਵਿੱਚ ਦੇ ਦੇਣਾ, ਉਹਨੂੰ ਤੁਸੀਂ ਧਿਆਨ ਨਾਲ ਦੇਖ ਲਿਓ। ਅੱਗੇ ਚੱਲਦੇ ਹਾਂ ਜੀ, ਅੱਗੇ ਗੱਲ ਕਰਦੇ ਹਾਂ ਫੀਸ ਦਾ ਵੇਰਵਾ ਦਿੱਤਾ ਹੋਇਆ। ਆਮ ਜਿਵੇਂ ਜਨਰਲ ਕੈਟਾਗਰੀ ਜਾਂ ਸੁਤੰਤਰਤਾ ਸੰਗਰਾਮੀ ਜਾਂ ਖਿਡਾਰੀ ਨੇ, ਇਹਨਾਂ ਵਾਸਤੇ ਇੱਕ ਹਜ਼ਾਰ ਰੁਪਏ ਫੀਸ ਰੱਖੀ ਹੋਈ ਆ। ਐਸਸੀ, ਬੀਸੀ ਜਾਂ ਈਡਬਲਯੂਐਸ ਨੇ ਜਿਹੜੇ, ਉਹਨਾਂ ਵਾਸਤੇ ਦੋ ਸੌ ਪੰਜਾਹ ਰੁਪਏ ਫੀਸ ਰੱਖੀ ਹੋਈ ਆ। ਸਾਬਕਾ ਫੌਜੀ, ਐਕਸ ਸਰਵਿਸਮੈਨ ਜਾਂ ਡਿਪੈਂਡੈਂਟ, ਇਹਨਾਂ ਵਾਸਤੇ ਦੋ ਸੌ ਰੁਪਏ ਫੀਸ ਹੈ ਜੀ। ਦਿਵਿਆਂਗ ਜਾਂ ਫਿਜ਼ੀਕਲੀ ਹੈਂਡੀਕੈਪਟ ਨੇ, ਇਹਨਾਂ ਵਾਸਤੇ ਪੰਜ ਸੌ ਰੁਪਏ ਫੀਸ ਜਿਹੜੀ ਉਹ ਰੱਖੀ ਹੋਈ ਆ। ਅੱਗੇ ਐਗਜ਼ਾਮ ਦੀ ਗੱਲ ਕਰੀਏ ਤਾਂ ਆਬਜੈਕਟਿਵ ਟਾਈਪ ਜਿਹੜਾ ਕਿ ਪੇਪਰ ਹੋਊਗਾ ਜੀ, ਜਿਹਦੇ ਵਿੱਚ ਤੁਹਾਡਾ A ਅਤੇ B ਤੁਹਾਨੂੰ ਦੋ ਤਰ੍ਹਾਂ ਦਾ ਪੇਪਰ ਹੋਏਗਾ। ਜਿਹੜਾ A paper ਹੋਏਗਾ, ਉਹਦੇ ਵਿੱਚ ਤੁਹਾਨੂੰ ਜਿਹੜਾ ਕਿ ਕੁਆਲੀਫਾਈ ਨੇਚਰ ਦਾ ਹੋਏਗਾ, ਪੰਜਾਹ ਪ੍ਰਤੀਸ਼ਤ ਨੰਬਰ ਲੈਣੇ ਹੋਣਗੇ। ਅਗਰ ਤੁਸੀਂ ਪੰਜਾਹ ਪ੍ਰਤੀਸ਼ਤ ਨੰਬਰ ਲੈਂਦੇ ਹੋ ਤਾਂ ਤੁਸੀਂ B paper ਵਾਸਤੇ ਕੁਆਲੀਫਾਈ ਹੋਵੋਗੇ। B paper ਦੇ ਵਿੱਚ ਜਿਹੜੇ ਤੁਸੀਂ ਮਾਰਕ ਲਓਗੇ, ਉਹਨਾਂ ਦੇ ਆਧਾਰ ਤੇ ਤੁਹਾਡੀ ਜਿਹੜੀ ਮੈਰਿਟ ਲਿਸਟ ਬਣਨੀ ਹੈ ਜੀ। ਇਹ ਪੇਪਰ ਆ ਜਿਹੜਾ ਉਹ ਸਿਰਫ B paper qualify ਕਰਨ ਵਾਸਤੇ ਹੋਊਗਾ, ਉਹਦੇ ਵਿੱਚੋਂ ਤੁਸੀਂ ਪੰਜਾਹ ਪ੍ਰਤੀਸ਼ਤ ਨੰਬਰ ਲੈਣੇ ਹੋਣਗੇ ਤੇ ਜਿਹੜਾ B paper ਹੋਊਗਾ, ਉਹਦੇ ਵਿੱਚੋਂ ਜੋ ਵੀ ਮਾਰਕ ਆਉਣਗੇ ਤੁਹਾਡੇ, ਉਹਨਾਂ ਦੇ ਆਧਾਰ ਤੇ ਹੀ ਮੈਰਿਟ ਆ ਜਿਹੜੀ ਕੋ ਬਣਨੀ ਹੈ। ਦੋਸਤੋ, ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਏ ਸੀ। ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thanks for watching.